ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਵਣ ਕਰ ਰਹੇ ਹਾਂ ਸ੍ਰੀ guru gobind singh ji ਦੀਆਂ ਦਸਮ ਗ੍ਰੰਥ ਵਿੱਚ ਰਚੀਆਂ ਬਾਣੀਆਂ ਦੇ ਨਾਲ ਸੰਬੰਧਿਤ ਸਾਖੀਆਂ। ਦਸਮ ਗ੍ਰੰਥ ਦੇ 14ਵੇਂ ਅਧਿਆਇ ਵਿੱਚ ਮਹਾਰਾਜ ਨੇ ਇੱਕ ਚੰਡੀ ਚਰਿੱਤਰ ਦੀ ਰਚਨਾ ਕਰਨ ਉਪਰੰਤ ਦੂਜੀ ਰਚਨਾ ਕਰਨ ਦਾ ਸੰਕੇਤ ਦਿੱਤਾ ਹੈ, ਆਪਣੀ ਕਥਾ, ਜਿਸ ਵਿੱਚ ਗੁਰੂ ਸਾਹਿਬ ਦੀ ਭੌਤਿਕ ਆਯੂ ਦੀ ਦ੍ਰਿਸ਼ਟੀ ਤੋਂ ਪਹਿਲੇ 32 ਸਾਲਾਂ ਦਾ ਗਿਆਨ ਮਿਲਦਾ ਹੈ। 14ਵੇਂ ਅਧਿਆਏ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਆਪਣੀ ਕਥਾ ਦੀ ਸਮਾਪਤੀ ਨਾਲ ਬਚਿੱਤਰ ਨਾਟਕ ਸਮਾਪਤ ਨਹੀਂ ਹੋ ਜਾਂਦਾ, ਸਗੋਂ ਇੱਥੇ ਤੱਕ ਕੇਵਲ ਭੂਮਿਕਾ ਬੰਨ੍ਹੀ ਗਈ ਪ੍ਰਤੀਤ ਹੁੰਦੀ ਹੈ। ਚੰਡੀ ਚਰਿੱਤਰ, ਰਾਮਾਵਤਾਰ, ਕ੍ਰਿਸ਼ਨਾ ਅਵਤਾਰ, ਮੱਛ ਅਵਤਾਰ, ਚਤੁਰਬੀਸਵਾਂ ਅਵਤਾਰ, ਬ੍ਰਹਮਾ ਅਵਤਾਰ, ਰੁਦਰਾ ਅਵਤਾਰ, ਪਾਰਸ, ਮਛਿੰਦਰ, ਮਹਿੰਦੀ ਆਦਿ ਰਚਨਾਵਾਂ ਬਚਿੱਤਰ ਨਾਟਕ ਦਾ ਅੰਗ ਹਨ। ਇਸ ਦ੍ਰਿਸ਼ਟੀ ਤੋਂ ਵੇਖਿਆ ਬਚਿੱਤਰ ਨਾਟਕ ਸੰਸਾਰ ਦੀ ਸਟੇਜ ਤੇ ਵੱਖ-ਵੱਖ ਸਮਿਆਂ ਤੇ ਆਏ ਨਾਇਕ ਨਾਇਕਾਵਾਂ ਦੀਆਂ ਬਚਿੱਤਰ ਕਥਾਵਾਂ ਦਾ ਸੰਗ੍ਰਹਿ ਹੈ। ਇਸ ਵਿੱਚ ਦੁਰਗਾ ਅਤੇ ਕਾਲੀ ਦੇਵੀ ਤੋਂ ਇਲਾਵਾ ਵਿਸ਼ਨੂੰ ਦੇ 24 ਅਵਤਾਰਾਂ ਦੀਆਂ ਕਥਾਵਾਂ ਅਤੇ ਕਾਰਨਾਮੇ ਸ਼ਾਮਲ ਹਨ। ਵਿਸ਼ਨੂੰ ਦੇ ਸਾਰੇ ਅਵਤਾਰ ਰੱਖਿਅਕ ਦੀ ਭੂਮਿਕਾ ਨਿਭਾਉਂਦੇ ਹਨ। ਜਦੋਂ ਜਦੋਂ ਵੀ ਧਰਮ ਦੀ ਹਾਨੀ ਹੁੰਦੀ ਹੈ, ਵਿਸ਼ਨੂੰ ਅਵਤਾਰ ਧਾਰਨ ਕਰਦਾ ਹੈ। ਇਹ ਅਵਤਾਰ ਆਪਣੇ ਸਮੇਂ ਦੇ ਰਾਖਸ਼ਾਂ ਨਾਲ ਯੁੱਧ ਕਰਦੇ ਹਨ ਅਤੇ ਜਿੱਤ ਪ੍ਰਾਪਤ ਕਰਦੇ ਹਨ, ਜਿਸ ਨਾਲ ਹਾਰੇ ਹੋਏ ਦੇਵਤਿਆਂ ਦਾ ਕਲਿਆਣ ਹੁੰਦਾ ਹੈ। ਪਰ ਬਾਅਦ ਵਿੱਚ ਉਸ ਹੀ ਅਵਤਾਰ ਵਿੱਚ ਹਉਮੈ ਆ ਜਾਂਦੀ ਹੈ ਅਤੇ ਅਕਾਲ ਪੁਰਖ ਉਸ ਨੂੰ ਖਤਮ ਕਰਕੇ ਉਸ ਦੀ ਥਾਂ ਹੋਰ ਅਵਤਾਰ ਭੇਜਦਾ ਹੈ। ਵਿਸ਼ਨੂੰ ਦੇ 24 ਅਵਤਾਰ ਉਪਰੰਤ ਬ੍ਰਹਮਾ ਜੀ ਦੇ 7 ਅਵਤਾਰਾਂ ਦਾ ਜ਼ਿਕਰ ਹੈ। ਬ੍ਰਹਮਾ ਅਵਤਾਰਾਂ ਦੀਆਂ ਪੁਸ਼ਪਿਕਾਵਾਂ ਵਿੱਚ ਦਸਮ ਗ੍ਰੰਥ ਦੇ ਇਸ ਭਾਗ ਨੂੰ ਬਚਿੱਤਰ ਨਾਟਕ ਦਾ ਇੱਕ ਹਿੱਸਾ ਦੱਸਿਆ ਗਿਆ ਹੈ। ਇਸੇ ਤਰ੍ਹਾਂ ਰੁਦਰ ਅਵਤਾਰ ਦੀਆਂ ਪੁਸ਼ਪਿਕਾਵਾਂ ਤੋਂ ਮਾਲੂਮ ਹੁੰਦਾ ਹੈ ਕਿ ਇਹ ਵੀ ਬਚਿੱਤਰ ਨਾਟਕ ਦਾ ਹੀ ਹਿੱਸਾ ਹਨ। ਇਸ ਵਿੱਚੋਂ ਦੋ ਅਵਤਾਰਾਂ ਅਰਥਾਤ ਦੱਤਾਤਰੇय ਅਤੇ ਪਾਰਸਨਾਥ ਨੂੰ ਰੁਦਰ ਦੇ ਅਵਤਾਰ ਮੰਨ ਕੇ ਜ਼ਿਕਰ ਕੀਤਾ ਗਿਆ ਹੈ। ਦੱਤਾਤਰੇय ਦੀ ਕਥਾ ਦਾ ਮੂਲ ਸੋਮਾ ਭਾਗਵਤ ਪੁਰਾਣ ਹੈ, ਭਾਵੇਂ ਉਸ ਵਿੱਚ ਕਾਫੀ ਅਦਲਾ ਬਦਲੀ ਕੀਤੀ ਗਈ ਹੈ। ਪਾਰਸਨਾਥ ਨਾਮਕ ਅਵਤਾਰ ਦਾ ਸੋਮਾ ਜਾਂ ਤਾਂ ਜੋਗੀ ਸਾਹਿਤ ਹੈ ਜਾਂ ਲੋਕ ਪਰੰਪਰਾ। ਇਸ ਵਿੱਚ ਮਾੜੀਆਂ ਬਿਰਤੀਆਂ ਨੂੰ ਤਿਆਗ ਕੇ ਚੰਗੀਆਂ ਬਿਰਤੀਆਂ ਅਪਣਾਉਣ ਦੀ ਪ੍ਰੇਰਣਾ ਦਿੱਤੀ ਗਈ ਹੈ। ਅਵਤਾਰ ਵਰਣਨ ਵਿੱਚ ਸਭ ਤੋਂ ਲੰਮਾ ਰਚਨਾ ਕ੍ਰਿਸ਼ਨਾ ਅਵਤਾਰ ਹੈ, ਜਿਸ ਦੀ ਰਚਨਾ ਹਜ਼ੂਰ ਨੇ ਅਨੰਦਪੁਰ ਸ਼ੁਰੂ ਕੀਤੀ ਸੀ ਅਤੇ ਜੋ ਪਾਉਂਟਾ ਸਾਹਿਬ ਵਿਖੇ ਕਿਆਮ ਦੇ ਦੌਰਾਨ ਸੰਨ 1688 ਵਿੱਚ ਸੰਪੂਰਨ ਹੋਈ। ਇਹ ਸਮਾਂ ਮੁਕਾਬਲਤਨ ਅਮਨ ਚੈਨ ਦਾ ਸੀ ਅਤੇ ਇਹ ਹੀ ਸਮਾਂ ਸੀ ਜਦੋਂ ਹਜ਼ੂਰ ਨੂੰ ਸਮੁੱਚੇ ਹਾਲਾਤ ਦਾ ਜਾਇਜ਼ਾ ਲੈਣ ਅਤੇ ਭਵਿੱਖਤ ਪ੍ਰੋਗਰਾਮ ਉਲੀਕਣ ਦਾ ਮੌਕਾ ਮਿਲਿਆ। ਕ੍ਰਿਸ਼ਨਾ ਅਵਤਾਰ ਭਾਗਵਤ ਪੁਰਾਣ ਦੇ ਦਸਮ ਸਕੰਧ ਦਾ ਭਾਖਾ ਵਿੱਚ ਰੂਪਾਂਤਰਣ ਹੈ ਅਤੇ ਰੂਪਾਂਤਰਣ ਕਰਨ ਪਿੱਛੇ ਉਦੇਸ਼ ਧਰਮ ਯੁੱਧ ਨੂੰ ਪ੍ਰਚੰਡ ਕਰਨਾ ਹੈ, ਜਿਸ ਵਿੱਚ ਹਜ਼ੂਰ ਰੁੱਝੇ ਹੋਏ ਸਨ। ਗ੍ਰੰਥ ਰਚਨਾ ਬਾਰੇ ਸੂਚਨਾ ਦੇਣ ਵਾਲੇ ਦੋਹਰੇ ਤੋਂ ਪਹਿਲੇ ਸਵਈਏ ਵਿੱਚ ਗੁਰੂ ਜੀ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਹਨ ਕਿ ਮੈਨੂੰ ਉਹ ਚੀਜ਼ ਦਿਓ ਜਿਸ ਲਈ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ। ਹਜ਼ੂਰ ਦੇ ਆਪਣੇ ਸ਼ਬਦਾਂ ਵਿੱਚ, ਅਬ ਰੀਝ ਕੈ ਦੇਹੁ ਵਹਿ ਹਮਕੋ, ਜੋ ਹਉ ਬਿਨਤੀ ਕਰ ਜੋਰ ਕਰੋ, ਜਬ ਆਓ ਕੀ ਅਉਧ ਨਿਦਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਇਸ ਰਚਨਾ ਦੇ ਆਖਰੀ ਸਵਈਏ ਵਿੱਚ ਉਸ ਸੂਰਮੇ ਅਥਵਾ ਸੰਤ ਸਿਪਾਹੀ ਬਾਰੇ ਹਜ਼ੂਰ ਨੇ ਆਪਣਾ ਤਖਯਲ ਪੇਸ਼ ਕੀਤਾ ਹੈ, ਜੋ ਆਪ ਨੇ ਬਾਅਦ ਵਿੱਚ ਖਾਲਸੇ ਦੇ ਰੂਪ ਵਿੱਚ ਪ੍ਰਗਟ ਕੀਤਾ। ਉਹ ਸੂਰਮਾ ਨਿਰਾਪੁਰਾ ਸਰੀਰਕ ਤਾਕਤ ਹਾਸਲ ਕਰਨ ਅਤੇ ਉਸ ਦਾ ਪ੍ਰਦਰਸ਼ਨ ਕਰਨ ਵਿੱਚ ਹੀ ਦਿਲਚਸਪੀ ਰੱਖਣ ਵਾਲਾ ਨਹੀਂ ਹੋਵੇਗਾ, ਨਾ ਹੀ ਉਹ ਕੇਵਲ ਰਾਜ ਭਾਗ ਦੀ ਖਾਤਰ ਲੜਨ ਮਰਨ ਲਈ ਤਿਆਰ ਹੋਵੇਗਾ। ਆਪਣੇ ਸਰੀਰ ਨੂੰ ਨਾਸ਼ਵਾਨ ਸਮਝ ਕੇ ਵੀ ਉਸ ਨੂੰ ਧੀਰਜ, ਠਰਮੇ ਅਤੇ ਦ੍ਰਿੜਤਾ ਦਾ ਘਰ ਬਣਾ ਕੇ ਗਿਆਨ ਅਤੇ ਅਕਲ ਦੇ ਦੀਪਕ ਨਾਲ ਉਸ ਵਿੱਚੋਂ ਕਾਇਰਤਾ ਹੂੰਝ ਕੇ ਬਾਹਰ ਕਰ ਦੇਵੇਗਾ। ਇਹ ਸੀ ਕਲਗੀਆਂ ਵਾਲੇ ਦੁਆਰਾ ਪ੍ਰਗਟ ਕੀਤੇ ਜਾਣ ਵਾਲੇ ਖਾਲਸੇ ਦੀ ਕਲਪਨਾ, ਜੋ ਉਹਨਾਂ ਦੇ ਮਨ ਵਿੱਚ ਵਸੀ ਹੋਈ ਸੀ। ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਇਹੈ, ਤਨ ਬੁੱਧ ਸੁ ਦੀਪਕ ਜਿਉ ਉਜਿਆਰੈ। ਗਿਆਨੈ ਕੀ ਬਢਣੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬੁਹਾਰੈ। ਹਜ਼ੂਰ ਦੀਆਂ ਕਾਵਿ ਰਚਨਾਵਾਂ ਬਾਣੀ ਤੋਂ ਬਿਨਾਂ ਹੋਰ ਦਾ ਇੱਕੋ ਇੱਕ ਉਦੇਸ਼ ਧਰਮ ਯੁੱਧ ਨੂੰ ਪ੍ਰਚੰਡ ਕਰਨਾ ਸੀ। ਆਪ ਰਾਮ ਅਵਤਾਰ ਦੀ ਰਚਨਾ ਕਰਦੇ ਹਨ, ਉਸ ਗ੍ਰੰਥ ਦੀ ਸਮਾਪਤੀ ਦੀ ਤਾਰੀਖ ਦੱਸਦੇ ਹਨ ਕਿ ਹਾੜ ਵਦੀ ਏਕਮ ਬਿਕਰਮੀ ਸੰਮਤ 1755 ਵਿੱਚ ਅਰਥਾਤ 1698 ਨੂੰ ਮੁਕੰਮਲ ਹੋਇਆ। ਗ੍ਰੰਥ ਰਚਨਾ ਦੀ ਥਾਂ ਬਾਰੇ ਦੱਸਦਿਆਂ ਹਜ਼ੂਰ ਨੇ ਦੱਸਿਆ ਹੈ ਕਿ ਉਹ ਗ੍ਰੰਥ ਨੈਣਾ ਦੇਵੀ ਦੇ ਮੰਦਰ ਵਾਲੀ ਥਾਂ 'ਤੇ ਸੰਪੂਰਨ ਹੋਇਆ ਸੀ। ਜਿੱਥੋਂ ਤੱਕ ਉਸ ਗ੍ਰੰਥ ਦੇ ਰਚਨ ਪਿੱਛੇ ਕੰਮ ਕਰ ਰਹੇ ਮਨੋਰਥ ਦਾ ਤਾਲੁਕ ਹੈ, ਆਪ ਕਹਿੰਦੇ ਹਨ ਕਿ ਮੈਂ ਰਚਨਾ ਵਿੱਚ ਚੰਗੇ ਜਾਂ ਮਾੜੇ ਆਦਮੀ ਦਾ ਨਿਰਣਾ ਨਹੀਂ ਕੀਤਾ, ਇਹ ਇੱਕ ਝਗੜੇ ਵਾਲੀ ਗੱਲ ਹੈ।
ਭਲੀ ਚਰਚਾ ਵਿਚਾਰ ਹੈ, ਗੈਰ ਜ਼ਰੂਰੀ ਚਰਚਾ ਵਾਦ ਹੈ। ਮੈਂ ਇਹਨਾਂ ਗੱਲਾਂ ਦਾ ਵੀ ਖਿਆਲ ਨਹੀਂ ਰੱਖਿਆ। ਸਾਧ ਅਸਾਧ ਜਾਣੋ ਨਹੀਂ, ਬਾਦ ਸੁਬਾਦ ਵਿਵਾਦ, ਗ੍ਰੰਥ ਸਗਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ। ਇਸ ਪ੍ਰਸੰਗ ਵਿੱਚ ਅਵਤਾਰ ਨਾਲ ਸੰਬੰਧਿਤ ਆਪਣੀਆਂ ਰਚਨਾਵਾਂ ਦਾ ਕਾਰਨ ਅਤੇ ਉਹਨਾਂ ਅਵਤਾਰਾਂ ਪ੍ਰਤੀ ਆਪਣੀ ਪਹੁੰਚ ਸਵਈਏ ਵਿੱਚ ਬਿਆਨ ਕੀਤੀ ਹੈ ਅਤੇ ਇਸ ਦਾ ਮਨਸ਼ਾ ਪਾਠਕ ਨੂੰ ਉਹਨਾਂ ਭੁਲੇਖਿਆਂ ਤੋਂ ਬਚਾਉਣਾ ਹੈ ਜੋ ਪੈਦਾ ਹੋਣੇ ਸੰਭਾਵੀ ਸਨ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕਉ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ, ਮਤ ਏਕ ਨਾ ਮਾਨਿਓ। ਮੀਰ ਮਹਿੰਦੀ ਨੂੰ ਛੱਡ ਕੇ ਬਾਕੀ ਸਭ ਅਵਤਾਰ ਹਿੰਦੂ ਮਿਥਿਹਾਸ ਵਿੱਚੋਂ ਲਏ ਗਏ ਹਨ, ਪਰ ਗੁਰੂ ਸਾਹਿਬ ਦੀ ਦਿਲਚਸਪੀ ਮਿਥਿਹਾਸ ਵਿੱਚ ਨਹੀਂ ਸੀ। ਉਹਨਾਂ ਦਾ ਉਦੇਸ਼ ਗੁੰਗੀ ਬੋਲੀ ਜਨਤਾ ਨੂੰ ਧਰਮ ਯੁੱਧ ਲਈ ਤਿਆਰ ਕਰਨਾ ਸੀ। ਇਸ ਲਈ ਉਹ ਆਪਣੀ ਫਿਲਾਸਫੀ ਅਨੁਸਾਰ ਕਥਾ ਨੂੰ ਨਵਾਂ ਰੂਪ ਅਤੇ ਨਵੇਂ ਅਰਥ ਦਿੰਦੇ ਹਨ। ਮਿਸਾਲ ਲਈ ਚੰਡੀ ਚਰਿੱਤਰ ਵਿੱਚ ਦੈਤਾਂ ਤੋਂ ਹਾਰਨ ਉਪਰੰਤ ਦੇਵਤੇ ਪਹਿਲਾਂ ਬ੍ਰਹਮਾ ਕੋਲ, ਫਿਰ ਵਿਸ਼ਨੂੰ ਕੋਲ ਜਾਂਦੇ ਹਨ ਅਤੇ ਦੈਵੀ ਸ਼ਕਤੀਆਂ ਪ੍ਰਾਪਤ ਕਰਦੇ ਹਨ। ਮਾਰਕੰਡੇ ਪੁਰਾਣ ਵਿੱਚ ਜ਼ਿਆਦਾ ਜ਼ੋਰ ਦੇਵਤਿਆਂ ਦੁਆਰਾ ਦੈਵੀ ਸ਼ਕਤੀਆਂ ਦੀ ਪ੍ਰਾਪਤੀ 'ਤੇ ਦਿੱਤਾ ਗਿਆ ਹੈ, ਪਰ ਸ੍ਰੀ guru gobind singh ji ਦੈਵੀ ਸ਼ਕਤੀਆਂ ਨਾਲੋਂ ਮਨੁੱਖ ਨੂੰ ਆਪਣੇ ਬਾਹੂਬਲ 'ਤੇ ਨਿਰਭਰ ਹੋਣ ਦਾ ਰਾਹ ਦੱਸਦੇ ਹਨ। ਯਾ ਕਲ ਮੈਂ ਸਭ ਕਾਲ ਕਾਲ ਕਿਰਪਾਨ ਕੇ ਭਾਰੀ ਭੁਜਾਨ ਕੋ ਭਾਰੀ ਭਰੋਸੋ। ਵਾਰ ਦੁਰਗਾ ਕੀ ਇੱਕ ਹੋਰ ਰਚਨਾ ਹੈ ਜੋ ਪੰਜਾਬੀ ਵਿੱਚ ਹੈ, ਜਿਸ ਬਾਰੇ ਯਕੀਨ ਕੀਤਾ ਜਾਂਦਾ ਹੈ ਕਿ ਇਹ ਕਲਗੀਆਂ ਵਾਲੇ ਦੀ ਹੀ ਰਚਨਾ ਹੈ। ਇਹ ਵੀ ਮਾਰਕੰਡੇ ਪੁਰਾਣ ਉੱਤੇ ਆਧਾਰਿਤ ਹੈ ਅਤੇ ਨਿਹੰਗਾਂ ਸਿੰਘਾਂ ਵਿੱਚ ਬਹੁਤ ਮਕਬੂਲ ਹੈ। ਗਿਆਨ ਪ੍ਰਬੋਧ ਵਿੱਚ ਨੈਤਿਕ ਕਦਰਾਂ ਕੀਮਤਾਂ ਦਾ ਬਿਆਨ ਹੈ, ਜੋ ਅਧਿਆਤਮਕ ਵਿਚਾਰ ਵਟਾਂਦਰੇ ਦੇ ਰੂਪ ਵਿੱਚ ਪੇਸ਼ ਕੀਤਾ ਗਿਆ ਹੈ। ਸ਼ਸਤਰ ਨਾਮ ਮਾਲਾ ਵਿੱਚ ਯੁੱਧ ਦੇ ਸ਼ਸਤਰਾਂ ਦਾ ਪ੍ਰਤੀਕਾਤਮਕ ਬਿਆਨ ਹੈ ਅਤੇ ਉਸ ਵਿੱਚ ਉਹਨਾਂ ਦੇ ਪੁਰਾਣਿਕ ਪ੍ਰਸੰਗਾਂ ਨੂੰ ਵੀ ਲਿਆ ਗਿਆ ਹੈ। ਇਸ ਤੋਂ ਅੱਗੇ ਆਪਾਂ ਆਪਣੀ ਅਗਲੀ sakhi ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।